ਅਸਟਪਦੀ। ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ।
ਜਿਸ ਕੇ ਜਿਹਦੇ ਅੰਦਰ ਹੰਕਾਰ ਹੋ ਗਿਆ ਵੀ ਮੈਂ ਰਾਜਾ, ਉਹ ਨਰਕ ਪਾਤੀ ਹੈ। ਨਰਕ ਤਾਂ ਉਹਨੂੰ ਤਾਂ ਡੈਫੀਨਿਟ ਹੈ। ਨਰਕ ਦੇ ਵਿੱਚ, ਨਰਕ ਦੇ ਜੂਨ ਕਿਹੜੀ ਲਊ ਸਵਾਲ ਹੈ। ਨਰਕ ਪਾਤੀ ਤਾਂ ਆਦਮੀ ਦੇ ਥੱਲੇ ਤਾਂ ਉਹਨੇ ਜਾਣਾ ਹੀ ਜਾਣਾ। ਨਰਕ ਤਾਂ ਆਦਮੀ ਤੋਂ ਥੱਲੇ ਦੀ ਜੂਨ ਚ ਜਾਣਾ। ਨਰਕ ਪਾਤੀ ਤਾਂ ਹੈ, ਨਰਕ ਦਾ ਹੱਕਦਾਰ ਤਾਂ ਹੈ। ਹੱਕਦਾਰ ਪਾਤੀ ਨੂੰ ਹੱਕਦਾਰ ਕਹਿੰਦੇ ਨੇ, ਹੱਕਦਾਰ ਨੂੰ ਕਹਿੰਦੇ ਨੇ ਪਾਤੀ। ਤੇ ਹੋਵੇ ਸਵਾਨ ਕੁੱਤਾ ਬਣ,
ਹੋਵਤ ਸੋ ਨਰਕ ਪਾਤੀ ਹੋਵਤ ਸੁਆਨ।
ਕੁੱਤੇ ਦੀ ਜੂਨ ਮਿਲਦੀ ਉਹਨੂੰ।
ਕੁੱਤੇ ਨੂੰ ਨਰਕ ਦੀ
ਕਿਹਾ ਜਾ ਕੁੱਤਾ, ਉਹਦੇ ਸੁਭਾਅ ਤੇ ਕੁੱਤਿਆਂ ਦੇ ਬਹੁਤ ਸੁਭਾਅ ਨੇ, ਆਦਮੀ ਦੇ ਬਹੁਤ ਸੁਭਾਅ ਨੇ। ਕੁੱਤਿਆਂ ਦੇ ਵੀ ਬਹੁਤ ਤਰ੍ਹਾਂ ਦੇ ਸੁਭਾਅ ਨੇ, ਆਦਮੀਆਂ ਦੇ ਵੀ ਸੁਭਾਅ ਨੇ। ਉਹ ਜਿਹਾ ਕੁੱਤਾ ਜਿਹੋ ਜਿਹਾ ਉਹਦਾ ਸੁਭਾਅ ਹੈ, ਉਹ ਜਿਹਾ ਸੁਭਾਅ ਦਾ ਕੁੱਤਾ ਬਣੂ। ਹਾਂਜੀ।
ਜੋ ਜਾਣੇ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾ ਕਾ ਜੰਤ।
ਜੋ ਜਾਣੇ ਮੈਂ ਜੋਬਨਵੰਤ, ਜਿਹੜਾ ਬਹੁਤ ਖੂਬਸੂਰਤ ਆ, ਸੋ ਹੋਵਤ ਬਿਸ਼ਟਾ ਕਾ ਜੰਤ, ਉਹ ਵੀ ਕੋਈ ਬਿਸ਼ਟਾ ਦੇ ਜੰਤ ਬੜੇ ਖੂਬਸੂਰਤ ਨੇ, ਪੰਛੀਆਂ 'ਚ ਬੜੇ ਖੂਬਸੂਰਤ ਨੇ, ਮੱਛੀਆਂ 'ਚ ਬੜੇ ਖੂਬਸੂਰਤ ਨੇ। ਉਹ ਕੋਈ ਵੀ ਖੂਬਸੂਰਤ ਬਥੇਰਾ, ਕੋਈ ਵੀ ਬਿਸ਼ਟਾ ਦਾ ਗੁਲਾਬ ਦਾ ਫੁੱਲ ਬਥੇਰਾ ਖੂਬਸੂਰਤ ਹੈ। ਭਾਈ ਜਿਹੜਾ ਮਰਜ਼ੀ ਲੈ ਲੈ ਖੂਬਸੂਰਤੀ, ਬਿਸ਼ਟਾ ਕਾ ਜੰਤ ਜਿਹੜਾ ਬਣਨਾ ਬਣ ਜਾ, ਖੂਬਸੂਰਤੀ ਹੋ ਜਾ, ਜੈਸੇ ਬਣਨਾ ਬਣ ਜਾ।
ਰਿਸ਼ਤਾ ਦਾ ਜੰਤ
ਮਾਇਆ ਦਾ, ਮਾਇਆ ਵਿਸ਼ਟਾ ਹੀ ਹੈ, ਮਾਇਆ ਵਿਸ਼ਟਾ ਹੀ ਹੈ। ਵਿਸ਼ਟਾ ਸਰੀਰ ਵਿਸ਼ਟਾ ਵਾਲਾ ਬਿੜਮੂ ਹੋਰ ਕੀ ਹੈ। ਮਾਇਆ ਉਹਨੂੰ
ਰਿਸ਼ਤਾ ਰੱਖਦੇ ਰਿਸ਼ਤਾ ਮਾਰਦੇ
ਵਿਸ਼ਟਾ। ਜੋਬਨ ਕਿਹਦਾ? ਸਰੀਰ ਦਾ ਜੋਬਨ ਮੰਨਦਾ, ਸਰੀਰ ਦਾ ਜੋਬਨ ਵਧੀਆ।
ਜਿਹੜਾ ਰਿਸ਼ਤਾ ਉਹ ਵੀ
ਹਾਂ,
ਆਪਸ ਕੋ ਕਹਾਵੈ, ਜਨਮ ਮਰੇ ਬਹੁ ਜੋਨ ਭਰਮਾਵੈ।
ਆਪਸ ਕੋ ਕਰਮ ਮੰਦ ਕਹਾਵੈ। ਆ ਜਿਹੜੇ ਕਰਮ ਕਾਂਡੀ ਨੇ, ਆ ਰਹਿਤ ਮਰਿਆਦਾ ਵਾਲੇ ਸਾਰੇ ਕਰਮ ਕਾਂਡੀ ਨੇ ਨਾ ਜਿਹੜੇ, ਆਪਸ ਕੋ ਕਰਮ ਮੰਦ ਕਹਾਵੈ। ਜਨਮ ਮਰੈ ਜਮਨਾ ਮਰਦਾ ਰਹਿੰਦਾ, ਬਹੁਤ ਜੋਨ ਪਰਮਾ ਮਰਿਆਦਾ ਵਾਲੇ ਨੇ ਇੱਥੇ ਤੱਕੇ ਨੇ, ਕਰਮ ਕਾਂਡ ਹੈ।
ਬਹੁ ਜੋਨ ਭਰਮਾਵੈ।
ਜਨਮ ਮਰੈ, ਜਨਮ ਦਾ ਮਰਦਾ, ਬਹੁਤ ਜੂਨਾਂ 'ਚ ਫਿਰਦਾ ਰਹਿੰਦਾ।
ਬਹੁਤ ਜੋਨ ਭਰਮਾਵੈ।
ਆਪਣੀ ਪ੍ਰਾਪਤੀ ਨਹੀਂ ਹੈ ਕਰਮ ਕਾਂਡ, ਚਾਹੇ ਗੁਰਦੁਆਰਿਆਂ 'ਚ ਵੀ ਹੈ, ਨਹੀਂ ਮੁਕਤੀ ਦੀ ਪ੍ਰਾਪਤੀ, ਜੰਮਣ ਮਰਨ ਦਾ ਛੁਟਕਾਰਾ ਨਹੀਂ ਮਿਲਦਾ। ਪਰ ਕੀ ਫਾਇਦਾ ਇਹ ਜਿਹੇ ਧਰਮ ਦਾ ਫਾਇਦਾ ਵੀ ਜਿਹਦੇ ਛੁਟਕਾਰਾ ਹੀ ਨਹੀਂ ਮਿਲਿਆ।
ਫਾਇਦਾ ਕੀ ਹੋਇਆ?
ਜਨਮ ਮਰੇ ਬਹੁ ਜੋਨ ਭਰਮਾਵੈ।
ਹਾਂ, ਬਹੁਤ ਜੂਨਾਂ ਚ ਫਿਰਦਾ ਤੁਰਿਆ ਫਿਰਦਾ ਰਹਿੰਦਾ।
ਧਨ ਭੂਮੀ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ।
ਬਾਕੀ ਧਨ ਭੂਮੀ ਆ ਗਈ, ਜਿਹੜਾ ਇਹਦਾ ਹੰਕਾਰ ਕਰੇ ਉਹ ਗਿਆਨੀ ਮੂਰਖ ਵੀ ਤੇਰੀ ਤਾਂ ਹੈ ਨਹੀਂ, ਤੇਰੀ ਹੈਗੀ, ਤੂੰ ਮੂਰਖ ਹੈ, ਅਗਿਆਨੀ ਹੈ। ਅੱਜ ਤਾਂ ਲੈ ਜਾਣਾ ਨਾਲ ਮੰਨ ਲਾਂਗੇ, ਤੇਰੇ ਸਾਹਮਣੇ ਹੋਏ ਵੀ ਤੂੰ ਮੰਨੀ ਜਾਂਦਾ, ਭਗਵਾਨ ਕਰਦਾ ਤੇ ਮੂਰਖ ਕਰਦਾ ਅਗਿਆਨੀ ਅਗਿਆਨੀ।
ਕਰੀ ਕਿਰਪਾ ਜਿਸਕੇ ਹਿਰਦੇ ਗਰੀਬੀ ਬਸਾਵੈ, Nanak ਇਹਾਂ ਮੁਕਤ ਆਗੇ ਸੁਖ ਪਾਵੈ।
ਕਰੀ ਕਿਰਪਾ, ਕਿਰਪਾ ਆਪਣੇ ਦੁਆਰਾ ਜੇ ਕਿਸੇ ਦੇ ਹਿਰਦੇ ਸਾਧੂ Nanak ਆਹ ਮੁਕਤਾ ਆਗੇ ਗਤ ਪਾਵੇ। ਇੱਥੇ ਤਾਂ ਮੁਕਤੀ ਪ੍ਰਾਪਤ ਕਰ ਲਈ, ਅੱਗੇ ਹੋਰ ਚੱਲ ਪਿਆ ਗਤੀ,
ਅੱਗੇ ਸੁਖ ਪਾਵੈ।
ਅੱਗੇ ਸੁਖ ਸਾਗਰ ਵੱਲ ਨੂੰ ਚੱਲ ਰਹੇ ਆ ਨਾ, ਅੱਗੇ ਜਾ ਕੇ ਸੁਖ ਸਾਗਰ ਚਲਾ ਜਾਊਗਾ। ਮੁਕਤੀ 'ਚ ਸੁਖ ਸਾਗਰ ਨਹੀਂ ਹੈ, ਮੁਕਤੀ 'ਚ ਬਹੁਤਾ ਸੁਖ ਨਹੀਂ ਹੈਗਾ।
ਅੱਗੇ ਚੱਲੂਗਾ, ਅੱਗੇ ਚੱਲੂਗਾ ਫਿਰ।
ਹਾਂ, ਤਾਂ ਹੀ ਤਾਂ ਮੁਕਤ ਬੱਪਰੀ ਵੀ ਗਿਆਨੀ ਤਿਆਗਾ। ਮੁਕਤੀ 'ਚ ਨਹੀਂ ਹੈਗਾ ਸੁਖ, ਮੁਕਤੀ ਦਾ ਖਤਰਾ ਹੀ ਆ ਵੀ ਪਿੱਛੇ ਨੂੰ ਨਾ ਡੱਪੀ। ਹਾਂ, ਤਾਂ ਕਾਬੂ ਕੀਤਾ, ਬੇਕਾਬੂ ਕਦੇ ਹੀ ਹੋ ਸਕਦਾ। ਜਿੰਨਾ ਚਿਰ ਸੱਪ ਜਿਉਂਦਾ ਨਾ, ਓਨਾ ਚਿਰ ਇਹਦਾ ਖਤਰਾ। ਹਾਂ, ਇਹ ਤਾਂ ਫਿਰ ਸ਼ੁਰੂ ਹੋਏ ਤੇ ਹੀ ਬਣਦੀ ਹੈ ਗੱਲ। ਜਿੰਨਾ ਚਿਰ। ਹਾਂਜੀ।